ਉਹ ਮੋਟਰਸਾਈਕਲ ਹੈ ਜੀ PB 08 CH 4257, PB 08 CM 4257। ਇਹ ਮੋਟਰਸਾਈਕਲ ਜਿਹੜਾ ਆ, ਇਹਦਾ ਹੈਂਡਲ ਉਹ ਟੈਂਪੂ ਨਾਲ ਖਹਿ ਜਾਂਦਾ ਹੈ ਔਰ ਮੋਟਰਸਾਈਕਲ ਸਮੇਤ ਮੋਟਰਸਾਈਕਲ ਚਾਲਕ ਉੱਭੜ ਕੇ ਦੂਜੇ ਟਰੈਕ ਤੇ ਜਾ ਡਿੱਗਦਾ ਹੈ ਔਰ ਕਾਰ ਇਹਦੇ ਹੇਠ ਆ ਜਾਂਦਾ। ਤੁਸੀਂ ਦੇਖੋ ਕਿ ਹਾਦਸਾ ਕਿੰਨਾ ਜ਼ਬਰਦਸਤ ਹੈ ਕਿ ਆਹ ਬੱਚੇ ਦੇ ਜਿਹੜੇ ਬੂਟ ਪਾਏ ਸੀ ਉਹ ਤੱਕ ਫਟ ਗਏ।
अब तीसरी बाइक। ये ओ गाड़ी, ओ।
ਉਹ ਕਾਰ ਹੈ, ਕਾਰ ਜਿਹੜੀ ਸਾਹਮਣੇ ਉਹ ਆ ਰਹੀ ਸੀਗੀ, ਕਾਰ ਦਾ ਨੰਬਰ ਹੈ PB 010 EF 1990।
ਉਹ ਇੰਨੀ ਜ਼ੋਰ ਨਾਲ ਵੱਜਿਆ ਨਾ, ਇਹ ਉਹ ਮੇਰੀ ਸਿਰੇ ਤੇ ਘਰ ਆ, ਉੱਥੇ ਤੱਕ ਖੜਾਕਾ ਸੁਣਿਆ।
ਖੜਾਕਾ ਸੁਣਿਆ।
ਬਹੁਤ ਦੂਰ ਜ਼ੋਰ ਨਾਲ ਵੱਜਾ ਮੁੰਡਾ।
ਦੇਖੋ, ਪਰਿਵਾਰ ਉੱਜੜ ਜਾਂਦੇ ਨੇ ਜੀ।
ਪਰਿਵਾਰ ਉੱਜੜ ਜਾਂਦੇ।
ਕਿਸੇ ਦਾ ਪੇ, ਕਿਸੇ ਦਾ ਪੁੱਤ, ਕਿਸੇ ਦਾ ਪਤੀ,
ਭਰਾ, ਕਿਸੇ ਦਾ ਪਤੀ, ਕਿਸੇ ਦਾ ਜੀ ਹਾਂਜੀ।
ਪੁੱਤ ਹੀ ਹੋਊਗਾ।
ਸੀਪੀਆਰ ਦਿੱਤੀ ਗਈ ਸੀ ਉਹਨਾਂ ਨੂੰ, ਪਰ ਉਹਨਾਂ ਦੇ ਬਲੱਡ ਪੈ ਗਿਆ ਸੀ ਸ਼ਾਇਦ, ਮੂੰਹ ਚੋਂ ਵੀ ਖੂਨ ਆਉਣ ਲੱਗ ਪਿਆ ਸੀ, ਨੱਕ ਚੋਂ ਵੀ ਆਉਣ ਲੱਗ ਪਿਆ ਸੀ।
ਦਿੱਤੀ ਜੀ?
ਸੀਪੀਆਰ ਇੱਥੇ ਸੀਗੀ ਇੱਕ ਕੁੜੀ, ਆਪਣੇ ਰਾਜਾ ਹਸਪੀਟਲ ਕੰਮ ਕਰਦੀ ਹੈ, ਉਹਨੂੰ ਵਿਚਾਰੇ ਨੂੰ ਸੱਦਿਆ, ਉਹਨੇ ਫਟਾਫਟ ਸੀਪੀਆਰ ਦਿੱਤੀ। ਉਸ ਤੋਂ ਪਹਿਲਾਂ ਨਹੀਂ, ਮੈਂ ਨਹੀਂ, ਵੈਸੇ ਮੈਨੂੰ ਪਤਾ ਹੈ ਕਿ ਇਹਨੂੰ ਸੀਪੀਆਰ ਕਹਿੰਦੇ ਆ।
ਤੁਸੀਂ ਮੈਡੀਕਲ ਲਾਈਨ ਤੋਂ ਜੀ? ਓਕੇ ਜੀ।
ਹਾਂਜੀ, ਉਹਨੇ ਸੀਪੀਆਰ ਦਿੱਤੀ।
ਲੜਕੀ ਨੂੰ ਕਿਹਨੇ ਬੁਲਾਇਆ?
ਲੜਕੀ ਡਿਊਟੀ ਆਫ ਕਰਕੇ ਆਈ ਸੀ। ਡਿਊਟੀ ਆਫ ਕਰਕੇ।
ਜ਼ਿੰਮੇਵਾਰੀ ਸਮਝਦੇ ਹੋ?
ਹਾਂ, ਉਹਨਾਂ ਨੇ ਜ਼ਿੰਮੇਵਾਰੀ ਸਮਝੀ। ਉਸ ਤੋਂ ਪਹਿਲਾਂ
ਇਹ ਜੀ ਜਲੰਧਰ ਦੇ ਬੰਦੇ ਨੇ ਮੋਟਰਸਾਈਕਲ ਵੇਚਿਆ ਸੀ, ਕਹਿੰਦੇ ਫਿਲੌਰ ਦਾ ਆਇਆ ਜੀ। ਉਹਨਾਂ ਦਾ ਕੰਟੈਕਟ ਨੰਬਰ, ਮੁੰਡੇ ਦਾ ਹੁਣੇ ਫੋਨ ਮੈਨੂੰ ਆਇਆ ਸੀਗਾ।
ਅੱਛਾ ਜੀ।
ਤੇ ਉਹ ਕਹਿੰਦਾ ਸੀ ਵੀ ਮੈਨੂੰ ਫੋਟੋ ਭੇਜ ਮੋਟਰਸਾਈਕਲ ਦੀ। ਮੈਂ ਕਿਹਾ ਵੀ ਬੱਤੀ ਤੇ ਪੈ ਜਾਣੀ ਥੋੜੀ ਦੇਰ ਬਾਅਦ ਖਬਰ, ਵੀ ਤੁਸੀਂ ਦੇਖ ਲਈਓ। ਤਾਂ ਮੈਂ ਕਿਹਾ ਵੀ ਉਹਦਾ ਹਸਪੀਟਲ ਚੱਲ ਗਿਆ, ਵੀ ਬੰਦਾ ਇਦਾਂ ਦਾ ਕਰਕੇ ਡੈੱਡ ਹੋ ਗਿਆ ਆ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੱਚੀਓ ਆਪਣਾ ਮਨ ਵੀ ਬੜਾ ਉਦਾਸ ਹੈ। ਅਸੀਂ ਇਸ ਸਮੇਂ ਨਵਾਂਸ਼ਹਿਰ ਮਹਾਲੋਂ ਵਿਖੇ ਮੌਜੂਦ ਹਾਂ ਔਰ ਕੰਟੀਨੈਂਟਲ ਹੋਟਲ ਦੇ ਬਿਲਕੁਲ ਸਾਹਮਣੇ ਖੜੇ ਹਾਂ। ਇੱਥੇ ਇੱਕ ਹਾਦਸਾ ਹੁੰਦਾ, ਐਕਸੀਡੈਂਟ ਹੁੰਦਾ, ਜਿਸ ਤੋਂ ਬਾਅਦ ਇੱਕ ਨੌਜਵਾਨ ਲੜਕੇ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਸੀਸੀਟੀਵੀ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ। ਸੀਸੀਟੀਵੀ ਦੇ ਆਧਾਰ ਤੇ ਗੱਲ ਕਰੀਏ, ਸੀਸੀਟੀਵੀ ਦੇ ਆਧਾਰ ਤੇ ਗੱਲ ਕਰੀਏ ਤਾਂ ਆਹ ਟੈਂਪੂ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਹੁਣ ਚਿੱਟੀ ਪੱਟੀ ਤੋਂ ਇੱਧਰਲੇ ਪਾਸੇ ਖੜਾ, ਉਦੋਂ ਚਿੱਟੀ ਪੱਟੀ ਤੋਂ ਇੱਧਰਲੇ ਪਾਸੇ ਨਹੀਂ ਸੀ। ਜਿੰਨਾ ਕੁ ਮੈਂ ਸੀਸੀਟੀਵੀ ਦੇਖ ਕੇ ਸਮਝ ਪਾਇਆ ਹਾਲਾਤਾਂ ਨੂੰ, ਤਾਂ ਕੋਈ ਇੱਥੋਂ ਟੈਂਪੂ ਵਾਲੇ ਨੂੰ ਹੱਥ ਦਿੰਦਾ ਕਿ ਟੈਂਪੂ ਰੋਕ ਲਓ, ਤਾਂ ਟੈਂਪੂ ਜਿਹੜਾ ਆ ਉਹ ਸੜਕ ਤੇ ਰੁਕ ਜਾਂਦਾ। ਪਹਿਲਾਂ ਇੱਕ ਸਕੂਟੀ ਨਿਕਲ ਜਾਂਦੀ ਹੈ, ਇੱਕ ਹੋਰ ਵਹੀਕਲ ਨਿਕਲਦਾ, ਲੇਕਿਨ ਜਿਹੜਾ ਮੋਟਰਸਾਈਕਲ ਸਵਾਰ ਜਿਹਦਾ ਐਕਸੀਡੈਂਟ ਹੁੰਦਾ ਹੈ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮੋਟਰਸਾਈਕਲ ਦੇ ਹਾਲਾਤ ਆਈ ਜਰਾ।
ਉਹ ਮੋਟਰਸਾਈਕਲ ਹੈ ਜੀ PB 08 CH 4257, PB 08 CM 4257। ਇਹ ਮੋਟਰਸਾਈਕਲ ਜਿਹੜਾ ਆ, ਇਹਦਾ ਹੈਂਡਲ ਉਹ ਟੈਂਪੂ ਨਾਲ ਖਹਿ ਜਾਂਦਾ ਹੈ ਔਰ ਮੋਟਰਸਾਈਕਲ ਸਮੇਤ ਮੋਟਰਸਾਈਕਲ ਚਾਲਕ ਉੱਭੜ ਕੇ ਦੂਜੇ ਟਰੈਕ ਤੇ ਜਾ ਡਿੱਗਦਾ ਹੈ ਔਰ ਕਾਰ ਇਹਦੇ ਹੇਠ ਆ ਜਾਂਦਾ। ਤੁਸੀਂ ਦੇਖੋ ਕਿ ਹਾਦਸਾ ਕਿੰਨਾ ਜ਼ਬਰਦਸਤ ਹੈ ਕਿ ਆਹ ਬੱਚੇ ਦੇ ਜਿਹੜੇ ਬੂਟ ਪਾਏ ਸੀ ਉਹ ਤੱਕ ਫਟ ਗਏ, ਤਾਂ ਅੱਗੇ ਉਹ ਸ਼ੋਅ ਟੁੱਟ ਗਈ ਸਾਰੀ, ਸ਼ੋਅ ਕੀ ਪਰਿਵਾਰ ਹੀ ਟੁੱਟ ਗਏ, ਪਰਿਵਾਰ ਹੀ ਖਿਲਰ ਗਿਆ, ਬੱਚੇ ਦੀ ਜੇ ਮੌਤ ਹੋ ਗਈ ਹੈ ਜਿਵੇਂ ਐਸਐਸਐਫ ਵਾਲਿਆਂ ਨੇ ਦੱਸਿਆ। ਔਰ ਬਿਲਕੁਲ ਸਾਹਮਣੇ ਉਹ ਗੱਡੀ ਹੈ ਜੀ, ਉਹ ਕਾਰ ਹੈ, ਕਾਰ ਜਿਹੜੀ ਸਾਹਮਣੇ ਉਹ ਆ ਰਹੀ ਸੀਗੀ, ਕਾਰ ਦਾ ਨੰਬਰ ਹੈ PB 010 EF 1990। ਔਰ ਲੋਕਾਂ ਦੇ ਇਹ ਵੀ ਗਿਲਾ ਕਿ ਐਂਬੂਲੈਂਸ ਬੜੀ ਲੇਟ ਪਹੁੰਚੀ ਹੈ, ਪਰ ਉਸ ਨੂੰ ਐਸਐਸਐਫ ਦੀ ਟੀਮ ਪਹੁੰਚਦੀ ਹੈ, ਉਸ ਨੌਜਵਾਨ ਨੂੰ ਜਿਹੜਾ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ, ਜਿੱਥੇ ਹੁਣ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਗਈ ਹੈ। ਭਾਜੀ, ਮੌਕੇ ਤੇ ਸੀਗੇ ਤੁਸੀਂ?
ਮੌਕੇ ਤੇ ਮੌਕੇ ਤੇ ਸੀ।
ਮੌਕੇ ਤੇ ਕੋਈ ਵੀ ਨਹੀਂ ਸੀ? ਹਾਂਜੀ।
ਗੱਡੀ ਦੇ ਉੱਪਰ ਦੀ ਗੱਡੀ ਦੇ ਥੱਲੇ ਜਿਹੜਾ ਮੋਟਰਸਾਈਕਲ ਆਇਆ ਨਾ ਵੱਜ ਕੇ, ਉੱਪਰ ਦੀ ਕਾਰ ਲੰਘਦੀ ਦੇਖੀ ਅਸੀਂ। ਐਵੇਂ ਝੂਠ ਕਾਹਲੇ ਬੋਲਣਾ ਸੀ? ਸਾਡੇ ਕਿਹੜਾ ਇਹ ਨੇੜੇ ਜਾਂ ਉਹ ਦੂਰੋਂ ਆ, ਸਾਡੇ ਕੋਈ ਨੇੜੇ ਤੇ
ਨਹੀਂ, ਮੈਂ ਸੀਸੀਟੀਵੀ ਦੇਖੀ ਜੀ, ਸੀਸੀਟੀਵੀ ਦੇ ਆਧਾਰ ਤੇ ਗੱਲ ਕਰੀਏ ਨਾ, ਕੋਈ ਟੈਂਪੂ ਨੂੰ ਹੱਥ ਦਿੰਦਾ, ਟੈਂਪੂ ਵਾਲਾ ਰੁਕ ਜਾਂਦਾ, ਚਲੋ ਰੁਕਦੇ ਹੀ ਆ, ਲੇਕਿਨ ਮੇਰਾ ਖਿਆਲ ਮੁੰਡਾ ਜਿਹੜਾ ਮੋਟਰਸਾਈਕਲ ਚਲਾਉਂਦਾ ਪਿਆ ਸੀ ਉਹ ਭੁੱਲ ਗਿਆ ਕਿ ਮੈਂ ਪੰਜਾਬ 'ਚ ਆ, ਮੈਂ ਚਾਰੇ ਪਾਸੇ ਦੇਖਣਾ।
ਰੁਕਦੇ ਹੀ ਆ। ਹਾਂਜੀ ਹਾਂਜੀ ਹਾਂਜੀ
ਹੁਣ ਇਹਨੇ ਨਾ ਤਾਂ ਇਹਦੇ ਕੋਈ ਇਸ਼ਾਰਾ ਲਾਇਆ, ਦੇਖੋ ਅਸਲੀ ਗੱਲ ਕਰਨੀ ਆਪਾਂ ਨਾ, ਨਾ ਤਾਂ ਇਸ਼ਾਰਾ ਲਾ ਕੇ ਬਿਲਕੁਲ ਸੜਕ ਤੇ ਗੱਭੇ ਰੋਕ ਲਈ ਹੈ।
ਹਾਂਜੀ, ਠੀਕ ਹੈ। ਗੱਭੇ ਨਹੀਂ ਰੋਕਿਆ।
ਤੁਸੀਂ ਵੀਡੀਓ ਦੇਖ ਲਓ, ਵੀਡੀਓ ਦਿਖਾਈ ਜਰਾ ਯਾਰ, ਵੀਡੀਓ ਦਿਖਾਈ, ਵੀਡੀਓ ਦਿਖਾ, ਆਹ ਲੈ ਦੇਖ ਲਓ,
ਕਿੱਥੇ ਰੋਕਿਆ ਗੱਭੇ? ਉਹ ਬਾਈ ਗੱਭੇ ਰੋਕਿਆ ਤਾਂ
ਆ ਵੀਡੀਓ ਦੇਖ ਲਓ। ਮੈਂ ਕੋਲੋਂ ਗੱਲ ਥੋੜੇ ਕਹਿੰਦਾ ਪਿਆ।
ਸਾਹਮਣੇ ਆ ਸਰ।
ਆ ਦੇਖੋ, ਵੀਡੀਓ ਦੇਖੋ
ਹਾਂਜੀ, ਇੱਥੇ ਆਇਆ ਜੀ।
ਭਾਈ, ਦੇਖੋ, ਚਲੋ ਹੁਣ ਹੋ ਗਈ ਤੁਹਾਡੇ ਤੋਂ।
ਨਹੀਂ, ਦੇਖ ਲਓ।
ਆਹ ਦੇਖ ਲਓ, ਚਿੱਟੀ ਪੱਟੀ ਇੱਧਰ ਤਾਂ ਹੈ ਨਹੀਂ,
ਹਾਂਜੀ, ਅਰੇ ਗੱਡੀ ਪਾਸ ਹੁੰਦੀ ਆ ਜੀ, ਸਹੀ ਹੈ ਸਰ।
ਠੀਕ ਹੈ, ਠੀਕ ਆ।
ਹਾਂ ਭਾਜੀ, ਸੜਕ ਤੇ ਰੋਕਿਆ ਮੈਂ।
ਸੜਕ ਤੇ ਰੋਕਿਆ ਆ। ਮੈਂ ਝੂਠ ਤਾਂ ਨਹੀਂ ਬੋਲਦਾ ਬ੍ਰਦਰ, ਮੇਰੀ ਤਾਂ ਇਹਨਾਂ ਕੋਈ ਲਾਗ ਡਾਟ ਥੋੜੇ ਆ।
ਲਾਗ ਡਾਟ ਨਹੀਂ ਹੈਗੀ ਬਾਕੀ।
ਨਹੀਂ ਨਹੀਂ, ਸੜਕ ਤੇ ਹੀ ਆ ਭਾਜੀ, ਉਹ ਸੜਕ ਤੇ ਹੀ ਆ ਭਾਜੀ।
ਆ ਕਿੱਥੇ ਆ ਗੱਡੀ ਵਾਲੇ ਤਾਂ ਯਾਰ ਸਾਹਮਣੇ ਵੱਜਿਆ, ਆਪਾਂ ਉਹਨੂੰ ਕਿੱਦਾਂ ਦੋਸ਼ ਦੇ ਸਕਦੇ ਆ। ਆਹ ਦੇਖੋ,
ਆ ਲੈ ਨਾ
ਮੋਟਰਸਾਈਕਲ ਚਾਲਕ ਸ਼ਾਇਦ ਉਹ ਭੁੱਲ ਗਿਆ ਸੀ ਕਿ ਪੰਜਾਬ 'ਚ ਆ, ਟੈਂਪੂ ਇੱਥੇ ਬਿਲਕੁਲ ਖੜਾ ਸੀ, ਆ ਚਿੱਟੀ ਪੱਟੀ ਤੋਂ ਇੱਧਰਲੇ ਪਾਸੇ ਹੀ ਖੜਾ ਹੈ ਔਰ ਇੱਕ ਸਕੂਟੀ ਨਿਕਲ ਜਾਂਦੀ ਹੈ, ਮੋਟਰਸਾਈਕਲ ਨਿਕਲ ਜਾਂਦਾ। ਉਸ ਤੋਂ ਬਾਅਦ ਜਿਹੜਾ ਉਹ ਮੋਟਰਸਾਈਕਲ ਸਵਾਰ ਹੈ, ਉਹ ਮੋਟਰਸਾਈਕਲ ਉਹ ਜਿਹੜਾ ਉਹਦਾ ਹੈਂਡਲ ਕਨੈਕਟ ਕਰਦਾ ਹੈ ਤੇ ਨੌਜਵਾਨ ਉੱਭੜ ਕੇ ਪਰਲੇ ਪਾਸੇ ਡਿੱਗਦਾ ਹੈ। ਉਹ ਕਾਰ ਜਿਹੜੀ ਸਾਹਮਣੇ ਤੋਂ ਆ ਰਹੀ ਹੁੰਦੀ ਹੈ, ਕਾਰ ਦੇ ਹੇਠਾਂ ਆ ਜਾਂਦਾ ਤੇ ਔਰ ਬਹੁਤ ਅਨਫੋਰਚੂਨੇਟ ਹੈ।
ਬਹੁਤ ਅਨਫੋਰਚੂਨੇਟ ਹੈ ਕਿ ਉਹ ਲੜਕੇ ਦੀ ਡੈਥ ਹੋ ਗਈ ਹੈ ਜੀ। ਚਲੋ ਹੁਣ ਉਹਨਾਂ ਦਾ ਕੀ ਇਹਦੇ ਵਿੱਚ ਲੈਣਾ ਦੇਣਾ ਜੀ, ਇਹ ਤਾਂ ਮੰਦਭਾਗਾ ਨਾ ਕਿ ਇਹਦਾ ਬੱਚਾ ਚਲਾ ਗਿਆ ਜਹਾਨੋਂ। ਤੇ ਫਿਰ ਐਂਬੂਲੈਂਸ ਕਿੰਨੀ ਦੇਰ ਬਾਅਦ ਆਈ?
ਘੰਟੇ ਬਾਅਦ ਆਈ ਆ ਜੀ, ਉਹ ਪੂਰੇ ਘੰਟੇ ਬਾਅਦ ਆਈ ਆ।
ਐਂਬੂਲੈਂਸ ਪੂਰੇ
ਸਾਰਿਆਂ ਨੇ ਫੋਨ ਕੀਤੇ, ਕਿਸੇ ਨੇ ਨਹੀਂ ਚੱਕਿਆ ਹੈ, ਉਹ ਘੰਟੇ ਬਾਅਦ ਆਈ ਆ।
ਸਰਕਾਰੀ ਐਂਬੂਲੈਂਸ ਆਈ ਕਿ ਪ੍ਰਾਈਵੇਟ?
ਸਰਕਾਰੀ ਆਈ।
108 ਨੰਬਰ ਸੀ।
ਤੇ ਮੁੰਡਾ ਤਦ ਤੱਕ ਖੂਨ ਨਾਲ ਲੱਥਪੱਥ ਹੋ ਗਿਆ ਸੀ।
ਹਾਂਜੀ।
ਮੁੰਡਾ ਤਾਂ ਇੱਥੇ ਖਤਮ ਸੀਗਾ ਭਾਜੀ, ਮੁੰਡਾ ਸਾਹ ਨਹੀਂ ਆਉਂਦੇ ਸੀਗੇ ਉਹਨੂੰ।
ਸਿਰ ਤੇ ਸੱਟ ਲੱਗੀ ਸੀ?
ਸਿਰ ਤੇ ਲੱਗੀ ਸੱਟ ਉਹਦੇ ਭਾਜੀ।
ਲੱਗੀ ਆ, ਗੋਡਿਆਂ ਤੇ ਲੱਗੀ ਹੋਈ ਆ, ਬਾਕੀ ਢਿੱਡ 'ਚ ਵੀ।
ਕਿੰਨੀ ਕੁ ਉਮਰ ਦਾ ਸੀ?
ਉਮਰ ਤਾਂ ਹੁਣੀ 40 ਕੁ ਸਾਲ ਦਾ ਸੀ।
40 ਸਾਲ ਦਾ।
ਹਾਂ।
ਅੱਛਾ, ਤੇ ਫਿਰ ਆਹੀ ਗੱਡੀ ਲੈ ਕੇ ਗਈ ਆ?
ਹਾਂਜੀ, ਇਹਦੇ 'ਚ ਹੀ ਪਾਇਆ ਸੀ।
ਐਸਐਸਐਫ, ਮਤਲਬ ਐਂਬੂਲੈਂਸ ਤਾਂ ਆਈ ਨਹੀਂ ਫਿਰ?
ਨਹੀਂ, ਉਹ ਆਈ।
ਜਿਹੜੇ ਫਾਟਕਾਂ ਦੇ ਜਾ ਰਹੇ ਸੀ ਜੀ।
ਅੱਛਾ।
ਹਾਂਜੀ, ਉਦੋਂ ਐਂਬੂਲੈਂਸ ਆਈ, ਫਿਰ
ਜਦੋਂ ਇਹ ਲੈ ਗਏ ਉਸ ਤੋਂ ਬਾਅਦ ਐਂਬੂਲੈਂਸ ਆਈ?
ਹਾਂਜੀ।
ਨਾਲੇ ਨਾਲੇ ਆ ਗਈ ਸੀ ਐਂਬੂਲੈਂਸ। ਇਹ ਗੱਡੀ ਚੱਲੇ ਪਾ ਕੇ ਸੀ ਇਹਨਾਂ ਨੂੰ ਤੋਰਿਆ ਹੀ ਆ, ਨਾਲੇ ਐਂਬੂਲੈਂਸ ਆ ਗਈ ਸੀ।
ਪਰ ਇਹ ਗੱਡੀ ਵੀ ਕਿੰਨੀ ਦੇਰ ਬਾਅਦ ਆਈ ਆ?
ਇਹ ਗੱਡੀ ਘੱਟ ਤੋਂ ਘੱਟ ਇਨਸੀਡੈਂਟ ਹੋਣ ਤੋਂ ਅੱਧਾ ਘੰਟਾ ਬਾਅਦ ਹੀ ਆਈ।
ਅੱਧਾ ਘੰਟਾ ਬਾਅਦ।
ਤੇ ਕਾਫੀ ਟਾਈਮ ਲੱਗਿਆ, ਜੱਦੋ ਜਹਿਦ ਕੀਤੀ ਹੈ ਕਿ ਛੇਤੀ ਭੇਜੋ ਐਂਬੂਲੈਂਸ, ਕਿਉਂਕਿ ਬੰਦਾ ਸੀਰੀਅਸ ਸੀ ਜ਼ਿਆਦਾ। ਉਹ ਅਸੀਂ ਉੱਥੇ ਰੱਖਿਆ ਤਾਂ ਉਦੋਂ ਤਾਂ ਸਾਹ ਲੈ ਰਿਹਾ ਸੀ ਵਿਚਾਰਾ ਉਹ, ਪਰ ਜ਼ਿਆਦਾ ਲੇਟ ਹੋਣ ਕਰਕੇ ਫਿਰ ਉਹ ਤੁਹਾਨੂੰ ਪਤਾ ਹੀ ਹੈ ਹੁਣ ਉਹ ਐਕਸਪਾਇਰ ਹੀ ਹੋ ਗਿਆ।
ਸਰਕਾਰ ਦੀਆਂ ਅਣਗਹਿਲੀਆਂ ਇਹਦੇ 'ਚ ਵੀ ਫਿਰ।
ਚਲੋ ਆਹ ਗੱਡੀ ਦਿੱਤੀ ਹੈ, ਪਰ ਤੁਰੰਤ ਪਹੁੰਚਣਾ ਚਾਹੀਦਾ ਨਾ।
ਤੁਰੰਤ ਪਹੁੰਚਣਾ ਚਾਹੀਦਾ, ਬਿਲਕੁਲ ਬਿਲਕੁਲ ਸਰ।
ਐਮਰਜੈਂਸੀ ਤੁਰੰਤ ਪਹੁੰਚਣਾ ਚਾਹੀਦਾ। ਇੱਕ ਗੱਡੀ, ਦੋ ਤਿੰਨ ਐਂਬੂਲੈਂਸਾਂ ਸਰਕਾਰ ਨੂੰ ਸਪੇਅਰ ਰੱਖਣੇ ਚਾਹੀਦੇ ਆ।
ਰੱਖਣੀਆਂ ਚਾਹੀਦੀਆਂ ਜੀ, ਬਿਲਕੁਲ ਸਪੇਅਰ ਰੱਖਣੀਆਂ ਚਾਹੀਦੀਆਂ ਜੀ। ਤੇ
ਆਪਾਂ ਡਾਟਾ ਪੜ੍ਹੀਏ, 150-200 ਮੌਤਾਂ ਹੋ ਜਾਂਦੀਆਂ ਆਪਣੇ ਹਰ ਸਾਲ, ਜਿਹੜੀਆਂ ਰਜਿਸਟਰ ਹੁੰਦੀਆਂ। ਜਿਹੜੀਆਂ ਰਜਿਸਟਰਡ ਹੁੰਦੀਆਂ ਹੀ ਨਹੀਂ ਤਾਂ ਕਿੰਨੇ ਲੋਕ ਮਰਦੇ ਆ, ਜਾਈ ਜਾਨ ਨਾ ਜਾਂਦੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਕਰਦੀਆਂ ਜੀ, ਕੋਈ ਚੱਕਣ ਵਾਲਾ ਵੀ ਡਰਦਾ।
ਹਾਂ।
ਚੱਕਣ ਨਾਲ ਡਰਦਾ, ਮੁੜ ਕੇ ਮੈਨੂੰ ਨਾ ਬੰਨ ਲੈਣ।
ਉਹੀ ਤਾਂ ਗੱਲ ਹੈ, ਇਸ ਵਜ੍ਹਾ ਨਾਲ।
ਗਵਾਹੀ।
ਨਹੀਂ, ਮੌਕੇ ਤੇ ਤਾਂ ਕਾਫੀ ਹਮਦਰਦੀ ਵਾਲੇ ਲੋਕ ਸੀ ਜਿਨ੍ਹਾਂ ਨੇ ਚੱਕ ਕੇ ਪਾਇਆ।
ਇੱਥੇ ਗੱਡੀ ਖੜੀ ਕੀਤੀ, ਉਹ ਗੱਡੀ ਵਾਲੇ ਨੇ ਵਿੱਚ ਨਹੀਂ ਚੱਕ ਕੇ ਪਾਇਆ, ਗੱਡੀ ਲੈ ਗਿਆ।
ਹਾਂਜੀ।
ਕੋਈ ਨਹੀਂ ਡਰਦਾ, ਸਭ ਡਰਦੇ ਆ।
ਡਰਦਾ ਬੰਦਾ ਨਹੀਂ ਪਾ ਰਿਹਾ।
ਅੱਛਾ, ਮੁੰਡਾ ਕਿੱਥੇ ਦਾ ਪਤਾ ਲੱਗਾ?
ਇਹ ਜੀ ਜਲੰਧਰ ਦੇ ਬੰਦੇ ਨੇ ਮੋਟਰਸਾਈਕਲ ਵੇਚਿਆ ਸੀ, ਕਹਿੰਦੇ ਫਿਲੌਰ ਦਾ ਆਇਆ ਜੀ। ਉਹਨਾਂ ਦਾ ਕੰਟੈਕਟ ਨੰਬਰ ਮੁੰਡੇ ਦਾ ਹੁਣੇ ਫੋਨ ਮੈਨੂੰ ਆਇਆ ਸੀਗਾ।
ਅੱਛਾ ਜੀ।
ਤੇ ਉਹ ਕਹਿੰਦਾ ਸੀ ਵੀ ਮੈਨੂੰ ਫੋਟੋ ਭੇਜ ਮੋਟਰਸਾਈਕਲ ਦੀ। ਮੈਂ ਕਿਹਾ ਵੀ ਬੱਤੀ ਤੇ ਪੈ ਜਾਣੀ ਥੋੜੀ ਦੇਰ ਬਾਅਦ ਖਬਰ, ਵੀ ਤੁਸੀਂ ਦੇਖ ਲਈਓ। ਤਾਂ ਮੈਂ ਕਿਹਾ ਵੀ ਉਹਦਾ ਹਸਪੀਟਲ ਚੱਲ ਗਿਆ, ਵੀ ਬੰਦਾ ਇਦਾਂ ਦਾ ਕਰਕੇ ਡੈੱਡ ਹੋ ਗਿਆ ਆ। ਤਾਂ ਬਾਕੀ ਦੇਖੋ, ਹੋ ਸਕਦਾ ਉਹਨੇ ਨਾਂ ਨਾ ਕਰਾਇਆ ਹੋਵੇ ਆਪਣੇ ਮੋਟਰਸਾਈਕਲ। ਹਾਂਜੀ, ਇਹ ਵੀ ਹੋ ਜਾਂਦਾ ਜੀ।
ਚਲੋ ਭਾਜੀ, ਇਹ ਤਾਂ ਅਫਸੋਸ ਹੈ ਨਾ ਕਿ
ਅਫਸੋਸ ਵਾਲੀ ਗੱਲ ਹੈ ਜੀ, ਇੱਕ ਜਾਨ ਗਈ ਆ, ਦੇਖਦੇ ਦੇਖਦੇ ਜਾਨ ਚਲ ਗਈ ਜੀ।
ਦੇਖਦੇ ਬੰਦੇ ਅਸੀਂ ਸਾਰੇ ਲਾਚਾਰ ਹੋ ਜਾਂਦੇ ਕਿਉਂਕਿ ਸਾਡੇ ਕੋਲ ਸਾਧਨ ਨਹੀਂ ਆ।
ਸਾਧਨ ਨਹੀਂ।
ਸਾਡੇ ਕੋਲ ਸਾਧਨ ਨਹੀਂ ਆ। ਜਿਨ੍ਹਾਂ ਕੋਲ ਸਾਧਨ ਆ।
ਉਹ ਇੰਨੀ ਜ਼ੋਰ ਨਾਲ ਵੱਜਿਆ ਨਾ, ਇਹ ਉਹ ਮੇਰੀ ਸਿਰੇ ਤੇ ਘਰ ਆ, ਉੱਥੇ ਤੱਕ ਖੜਾਕਾ ਸੁਣਿਆ।
ਖੜਾਕਾ ਸੁਣਿਆ।
ਬਹੁਤ ਦੂਰ ਜ਼ੋਰ ਨਾਲ ਵੱਜਾ ਮੁੰਡਾ।
ਦੇਖੋ, ਪਰਿਵਾਰ ਉੱਜੜ ਜਾਂਦੇ ਨੇ ਜੀ।
ਪਰਿਵਾਰ ਉੱਜੜ ਜਾਂਦੇ ਜੀ।
ਕਿਸੇ ਦਾ ਪੇ, ਕਿਸੇ ਦਾ ਪੁੱਤ, ਕਿਸੇ ਦਾ ਪਤੀ,
ਭਰਾ, ਕਿਸੇ ਦਾ ਪਤੀ, ਹਾਂਜੀ ਹਾਂਜੀ।
ਕਿਸੇ ਦਾ ਪੁੱਤ ਹੀ ਹੋਊਗਾ। ਖਰਿਆ ਕਿਹੜੇ ਕੰਮ ਲਈ ਆਇਆ ਸੀ, ਕੀ ਕਰਨ ਆਇਆ ਸੀ, ਇਹ ਕੋਈ ਪਤਾ ਨਹੀਂ।
ਬਿਲਕੁਲ ਬਿਲਕੁਲ।
ਹੁਣ ਪਤਾ ਲੱਗੂਗਾ ਕਿੱਥੇ ਦਾ ਸੀ, ਕਿੱਥੇ ਦਾ ਨਹੀਂ।
ਜੇ ਤੁਰੰਤ ਫਸਟ ਏਡ ਮਿਲ ਜਾਵੇ ਨਾ ਤਾਂ ਬਹੁਤ ਚਾਂਸਸ ਹੁੰਦੇ ਬੰਦਾ ਬਚ ਜਾਵੇ।
ਬਚ ਜਾਣਾ ਸੀ।
ਜੇ ਟਾਈਮ ਤੇ ਆ ਜਾਂਦੇ ਨਾ, ਸਿਹਤ ਰੱਬ ਬਚਾ ਹੀ ਲੈਂਦਾ।
ਬਚਾ ਹੀ ਲੈਂਦਾ।
ਬਿਲਕੁਲ।
ਹਾਂਜੀ।
ਤੁਰੰਤ ਫਸਟ ਏਡ ਮਿਲ ਜਾਵੇ ਤਾਂ ਬਚਾ ਹੋ ਸਕਦਾ।
ਉਹਨਾਂ ਨੂੰ ਫਸਟ ਏਡ ਦਿੱਤੀ ਗਈ ਸੀ, ਸੀਪੀਆਰ ਦਿੱਤੀ ਗਈ ਸੀ ਉਹਨਾਂ ਨੂੰ, ਪਰ ਉਹਨਾਂ ਦੇ ਬਲੱਡ ਪੈ ਗਿਆ ਸੀ ਸ਼ਾਇਦ, ਮੂੰਹ ਚੋਂ ਵੀ ਖੂਨ ਆਉਣ ਲੱਗ ਪਿਆ ਸੀ, ਨੱਕ ਚੋਂ ਵੀ ਆਉਣ ਲੱਗ ਪਿਆ ਸੀ।
ਦਿੱਤੀ ਜੀ?
ਸੀਪੀਆਰ ਇੱਥੇ ਸੀਗੀ, ਇੱਕ ਕੁੜੀ ਆਪਣੇ ਰਾਜਾ ਹਸਪੀਟਲ ਕੰਮ ਕਰਦੀ ਹੈ, ਉਹਨੂੰ ਵਿਚਾਰੇ ਨੂੰ ਸੱਦਿਆ, ਉਹਨੇ ਫਟਾਫਟ ਸੀਪੀਆਰ ਦਿੱਤੀ। ਉਸ ਤੋਂ ਪਹਿਲਾਂ ਨਹੀਂ, ਮੈਂ ਨਹੀਂ, ਵੈਸੇ ਮੈਨੂੰ ਪਤਾ ਹੈ ਕਿ ਇਹਨੂੰ ਸੀਪੀਆਰ ਕਹਿੰਦੇ ਆ।
ਤੁਸੀਂ ਮੈਡੀਕਲ ਲਾਈਨ ਤੋਂ ਜੀ? ਓਕੇ ਜੀ।
ਹਾਂਜੀ, ਉਹਨੇ ਸੀਪੀਆਰ ਦਿੱਤੀ।
ਲੜਕੀ ਨੂੰ ਕਿਹਨੇ ਬੁਲਾਇਆ?
ਲੜਕੀ ਡਿਊਟੀ ਆਫ ਕਰਕੇ ਆਈ ਸੀ।
ਅੱਛਾ।
ਡਿਊਟੀ ਆਫ ਕਰਕੇ ਹਾਂ, ਉਹਨਾਂ ਨੇ ਜ਼ਿੰਮੇਵਾਰੀ ਸਮਝੀ।
ਜ਼ਿੰਮੇਵਾਰੀ ਸਮਝਦੇ ਹੋ?
ਉਸ ਤੋਂ ਪਹਿਲਾਂ ਦੋ ਕੁ ਲੜਕੇ ਸੀ, ਉਹਨਾਂ ਨੂੰ ਵੀ ਸ਼ਾਇਦ ਪਤਾ ਸੀ ਵੀ ਸੀਪੀਆਰ ਕੀ ਹੁੰਦੀ ਆ, ਉਹ ਵੀ ਸੀਪੀਆਰ ਦੇ ਰਹੇ, ਥੋੜਾ ਥੋੜਾ ਸਾਹ ਲੈ ਰਿਹਾ ਸੀ। ਹਾਂਜੀ, ਉਦੋਂ ਥੋੜਾ ਥੋੜਾ ਸਾਹ ਲੈ ਰਿਹਾ ਸੀ, ਪਰ ਉਸ ਤੋਂ ਬਾਅਦ ਜਦੋਂ ਬਲੱਡ ਡਿੱਗਣ ਲੱਗ ਪਿਆ ਉਹਦੇ, ਫੇਰ ਉਸ ਤੋਂ ਬਾਅਦ ਸਾਹ ਨਹੀਂ ਲਿਆ ਉਹਨੇ।
ਮੂੰਹ ਚੋਂ ਨਿਕਲਣ ਲੱਗ?
ਹਾਂਜੀ, ਨੱਕ ਚੋਂ ਵੀ ਆ ਗਿਆ ਸੀ, ਮੂੰਹ ਚੋਂ ਵੀ ਆ ਗਿਆ ਸੀ। ਉਸ ਤੋਂ ਬਾਅਦ ਉਹਨੇ ਸਾਹ ਨਹੀਂ ਲਿਆ।
ਕਾਫੀ ਕ੍ਰਿਟੀਕਲ ਸੱਟ।
ਕਾਫੀ ਕ੍ਰਿਟੀਕਲ ਸੀਗਾ ਜੀ। ਇੱਕ ਉਹਦੇ ਸਿਰ ਤੇ ਵੀ ਸ਼ਾਇਦ ਟਾਇਰ ਸ਼ਾਇਦ ਗੱਡੀ ਦਾ ਲੰਘ ਗਿਆ ਸੀਗਾ, ਉਹਦੇ ਨਾਲ ਵੀ ਜ਼ਿਆਦਾ ਸੱਟ ਹੋ ਗਈ, ਜ਼ਿਆਦਾ ਸੱਟ ਲੱਗ ਗਈ ਸੀ। ਹਾਂ, ਸੱਟ ਲੱਗ ਗਈ।
ਛੋਟੀ ਜਿਹੀ ਅਣਗਹਿਲੀ, ਛੋਟੀ ਜਿਹੀ ਲਾਪਰਵਾਹੀ ਕਿੱਦਾਂ ਪਰਿਵਾਰ ਉਜਾੜ ਦਿੰਦੀ ਹੈ। ਜੇ ਇਹ ਟੈਂਪੂ ਥੋੜਾ ਸਾਈਡ ਤੇ ਹੁੰਦਾ ਤਾਂ ਸ਼ਾਇਦ ਉਹ ਨੌਜਵਾਨ ਬਚ ਜਾਂਦਾ, ਪਰ ਫਿਰ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਕਿ ਹੋਣੀ ਨੂੰ ਇਹ ਮਨਜ਼ੂਰ ਸੀ, ਸ਼ਾਇਦ ਇਹੀ ਲਿਖਿਆ ਸੀ। ਪਰ ਨਹੀਂ, ਜੇ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝੇ ਕਿ ਭਾਈ ਸੜਕ ਦੇ ਬਿਲਕੁਲ ਵਿਚਕਾਰ ਗੱਡੀ ਨਹੀਂ ਰੋਕ ਸਕਦੇ, ਕਿਉਂਕਿ ਪਿੱਛੇ ਜਿਹੜਾ ਸਪੀਡ ਨਾਲ ਆ ਉਹ ਕਿੱਦਾਂ ਕਿਵੇਂ ਬ੍ਰੇਕ ਲਾਊਗਾ, ਕਿਵੇਂ ਕੰਟਰੋਲ ਕਰੂਗਾ। ਤੁਸੀਂ ਤਾਂ ਸਵਾਰੀ ਦੇ ਖਾਤਰ ਰੋਕ ਲਿਆ ਟੈਂਪੂ ਕਿ ਯਾਰ ਸਵਾਰੀ ਲੈ ਕੇ, ਠੀਕ ਹੈ ਤੁਸੀਂ ਮਿਹਨਤ ਕਰਦੇ ਆ, ਪਰ ਜੇ ਮਾੜਾ ਜਿਹਾ ਧਿਆਨ ਦਿੱਤਾ ਹੁੰਦਾ, ਇੰਨੀ ਕੁ ਸਮਝ ਰੱਖੀ ਹੁੰਦੀ ਕਿ ਮੈਂ ਸਾਈਡ ਤੇ ਰੋਕ ਲਵਾਂ, ਆ ਅੱਗੇ ਇੰਨੀ ਜਗ੍ਹਾ ਵੀ ਸਾਈਡ ਤੇ ਗੱਡੀ ਟੈਂਪੂ ਜਿਹੜਾ ਚਿੱਟੀ ਪੱਟੀ ਤੋਂ ਪਰਲੇ ਪਾਸੇ ਰੋਕ ਲਵਾਂ ਤਾਂ ਜੋ ਪਿੱਛੋਂ ਵਹੀਕਲ ਜਿਹੜੇ ਆ ਰਹੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਤਾਂ ਸ਼ਾਇਦ ਉਹ ਨੌਜਵਾਨ ਬਚ ਜਾਂਦਾ। ਸੜਕ ਸੁਰੱਖਿਆ ਫੋਰਸ ਦੀ ਟੀਮ ਨਾਲ ਗੱਲਬਾਤ ਕਰਦੇ। ਤੁਸੀਂ ਮੌਕੇ ਤੇ ਪਹੁੰਚ ਕੇ ਕੀ ਦੇਖਿਆ ਜੀ?
ਸਰ, ਸਾਨੂੰ ਕਾਲ ਆਈ ਸੀ ਪ੍ਰਾਈਵੇਟ ਬੰਦੇ ਤੇ ਇੱਥੇ ਐਕਸੀਡੈਂਟ ਹੋਇਆ। ਇੱਥੇ ਆ ਕੇ ਦੇਖਿਆ ਕਿ ਬੰਦਾ ਸੀਰੀਅਸ ਸੀ। ਅਸੀਂ ਮਿੰਟੋ ਮਿੰਟੀ ਚੁੱਕ ਕੇ ਫਿਰ ਹਸਪੀਟਲ ਲੈ ਕੇ ਗਏ। ਹਸਪੀਟਲ ਪਹੁੰਚੇ, ਸਾਰੇ ਡਾਕਟਰ ਸਾਹਿਬ ਨੇ ਡਿਕਲੇਅਰ ਕਰਤਾ ਕਿ ਇਹਦੀ ਮੌਤ ਹੋ ਚੁੱਕੀ ਹੈ। ਹਾਂਜੀ।
ਇਹ ਮੌਕੇ ਤੇ ਹੋ ਗਈ ਸੀ?
ਇਹ ਨਹੀਂ ਸਰ, ਉਸ ਵਕਤ ਸਾਹ ਚੱਲਦਾ, ਜਦੋਂ ਚੁੱਕਿਆ ਉਸ ਸਾਹ ਚੱਲਦਾ ਸੀ।
ਚੱਕਿਆ ਉਦੋਂ
ਹਾਂ, ਸਾਹ ਚੱਲਦਾ ਸੀ।
ਤੇ ਤੁਹਾਨੂੰ ਫਿਰ ਥੋੜੀ ਦੇਰ ਬਾਅਦ ਪਤਾ ਲੱਗਾ ਜੀ? ਕਿਉਂਕਿ ਲੋਕ ਕਹਿੰਦੇ ਕਿ ਅੱਧਾ ਘੰਟਾ ਤੜਫਦਾ ਰਿਹਾ ਜੀ।
ਨਹੀਂ ਨਹੀਂ ਸਰ, ਸਾਨੂੰ 10 ਵਜੇ ਕਾਲ, ਅਸੀਂ ਨਾਲ ਦੀ 2 ਮਿੰਟ ਤੇ ਇੱਥੇ ਹਰ ਆ ਗਏ ਜੀ।
ਜਦੋਂ ਤੁਹਾਨੂੰ ਇਨਫੋਰਮ?
ਹਾਂ, ਇਨਫੋਰਮ ਕੀਤਾ ਉਸ ਵਕਤ।
ਸਾਨੂੰ ਕਾਲ ਆਈ ਉਸੇ
ਉਦੋਂ ਸਾਰੇ ਅਸੀਂ ਇੱਥੇ ਪਹੁੰਚ ਗਏ।
ਮਤਲਬ ਇੱਥੇ ਉਹਦੇ ਸਾਹ ਚੱਲਦੇ ਸੀ?
ਇਸ ਦਾ ਚੱਲਦੇ ਸੀ ਸਰ, ਹਾਂ।
ਸੱਟ ਗੰਭੀਰ ਜ਼ਿਆਦਾ ਸੀ?
ਸੱਟ ਗੰਭੀਰ ਸੀ ਸਰ।
ਠੀਕ ਹੈ, thank you.
ਠੀਕ, thank you sir.
ਇੱਕ 112 ਦੀ ਕੰਪਲੇਂਟ ਆਈ ਸੀਗੀ।
ਅੱਛਾ ਜੀ।
ਵੀ ਆਪਣੇ ਬੰਗਾ ਰੋਡ ਤੇ ਹੋਟਲ ਕੰਟੀਨੈਂਟਲ ਦੇ ਲਾਗੇ ਵੀ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਵਿਫਟ ਗੱਡੀ ਦਾ। ਤੇ ਅਸੀਂ ਮੌਕੇ ਤੇ ਆਏ, ਇੱਥੇ ਪਹੁੰਚੇ, ਸਿਚੁਏਸ਼ਨ ਨੂੰ ਦੇਖਿਆ ਵੀ ਮੋਟਰਸਾਈਕਲ ਵਾਲੇ ਨੂੰ ਤਾਂ ਸਿਵਲ ਹਸਪਤਾਲ ਨਵਾਂਸ਼ਹਿਰ ਪਹੁੰਚਾ ਦਿੱਤਾ ਗਿਆ। ਤੇ ਬਾਕੀ ਆ ਗੱਡੀ ਦੀ ਆ ਦੇਖੀ ਆਪਾਂ ਹਾਲਤ। ਹਾਦਸਾ ਹੁਣ ਪਤਾ ਕਰਦੇ ਵੀ ਕਿਹਦੀ ਗਲਤੀ ਆ।
ਨਹੀਂ, ਮੋਟਰਸਾਈਕਲ ਵਾਲਾ ਜਿਹੜਾ ਮੁੰਡਾ ਸੀਗਾ, ਉਹਦੇ ਸੱਟਾਂ ਜ਼ਿਆਦਾ ਲੱਗੀਆਂ ਜੀ? ਕਿਹਦਾ ਸੀਰੀਅਸ ਆ ਜ਼ਿਆਦਾ?
ਸੱਟਾਂ ਜ਼ਿਆਦਾ ਲੱਗੀਆਂ ਉਹਦੇ, ਸੀਰੀਅਸ ਆ ਜ਼ਿਆਦਾ। ਬਾਕੀ ਹੁਣ ਦੇਖਦੇ ਜੋ ਰਿਪੋਰਟ ਉੱਥੇ ਆਉਂਦੀ ਆ।
ਅੱਛਾ।